ਦੇਖੋ, ਜਿਹੜਾ ਰਾਮ ਹੈ ਨਾ, ਜਿਹਦੀ ਰਮਾਇਣ ਚ ਰਾਮ ਹੈ ਨਾ, ਵਾਲਮੀਕੀ ਚ
ਜੀ,
ਤੇ ਇਹ ਚ ਵੀ, ਦੂਏ ਚ ਵੀ
ਜੀ,
ਉਹ ਤਾਂ ਇੱਕ ਰਾਮ ਦਾ ਕਰੈਕਟਰ ਦੱਸਿਆ ਹੋਇਆ।
ਠੀਕ ਹੈ।
ਹਰ ਇੱਕ ਰਾਮ ਹੈ, ਸਭੇ ਘਟ ਰਾਮ ਬੋਲੇ।
ਜੀ।
ਜੇ ਦਸਮ ਪਾਤਸ਼ਾਹ ਨੇ ਰਾਮ ਦੀ ਕਥਾ ਲਿਖੀ ਹੈ, ਰਾਮਾਇਣ ਨਹੀਂ ਲਿਖੀ, Ram Katha ਹੈ ਉਹ। ਰਮਾਇਣ ਔਰ Ram Katha 'ਚ ਫਰਕ ਹੁੰਦਾ ਹੈ।
ਜੀ।
ਸਾਡੇ ਜਾਣ ਕੇ ਕਹਿਣ ਲੱਗੇ ਰਮਾਇਣ ਹੁਣ ਤੇ Ram Katha ਲਿਖਿਆ।
ਜੀ।
Ram Katha ਜੁਗ ਜੁਗ ਅਟਲ, ਹਰ ਯੁੱਗ 'ਚ ਰਾਮ ਹੁੰਦਾ, ਇਹਦਾ ਮਤਲਬ ਹੈ ਇੱਕੋ ਹੀ ਕਥਾ ਰਾਮ ਦੀ ਤਾਂ ਸਭ ਕੋ ਭਗਤ ਨੇਤ, ਔਰ ਕਥਾ ਮੁਕਾਏ ਨਹੀਂ ਮੁੱਕ ਸਕਦੀ ਹੈ। ਜਿਹੜਾ ਬ੍ਰਹਮ ਹੈ ਉਹੀ ਰਾਮ ਹੈ। ਇਹ ਬ੍ਰਹਮ ਰਾਮ ਦਾ ਫਰਕ ਦੱਸੋ ਕੀ ਹੈ?
ਤੇ ਆਤਮ ਕਥਾ ਵੀ ਇਹੀ ਹੈ ਜੀ। ਜੀ।
ਬ੍ਰਹਮ ਰਾਮ 'ਚ ਕੋਈ ਫਰਕ ਹੋਊ? ਬ੍ਰਹਮ ਬੜਾ ਹੋਵੇ, ਰਾਮ ਛੋਟਾ ਹੋਵੇ, ਜਾਂ ਰਾਮ ਬੜਾ ਹੋਵੇ, ਬ੍ਰਹਮ ਛੋਟਾ ਹੋਵੇ, ਹੋ ਸਕਦਾ? ਹਰ ਵੀ ਬਰਾਬਰ। ਇਹ ਸਭ ਬਰਾਬਰ ਦੇ ਹੀ ਸ਼ਬਦ ਨੇ, ਇੱਕ ਦੇ ਹੀ ਨਾਂ ਨੇ, ਗੁਣਵਾਚਕ ਨੇ। ਜੇ ਰਮਿਆ ਹੋਇਆ ਤਾਂ ਉਹਨੂੰ ਰਾਮ ਕਹਿਤਾ, ਜੇ ਵਿਆਪਕ ਹੈ ਤਾਂ ਉਹਨੂੰ ਬ੍ਰਹਮ ਕਹਿਤਾ। ਉਸੇ ਨੂੰ ਕਿਹਾ ਹੋਇਆ। ਉਹ ਕਹਿੰਦਾ ਹਰੀ ਦੇ ਹਜ਼ਾਰ ਨਾਮ, ਕਹਿੰਦੇ ਨਹੀਂ ਹਰੀ, ਇਹ ਸਾਰੇ ਨਾਮ ਉਹਦੇ ਹੀ ਨੇ, ਇੱਕ ਦੇ ਹੀ ਨਾਂ ਨੇ, ਗੁਣਵਾਚਕ ਨਾਂ ਨੇ। ਕਬੀਰ ਕਹਿੰਦਾ ਸਭੈ ਘਟ ਰਾਮ ਬੋਲੇ
ਜੀ,
ਸਾਰਿਆਂ ਦਾ ਰਾਮ ਬੋਲਦਾ। ਸਾਰੇ ਰਾਮ ਦਾ ਅਵਤਾਰ ਨੇ, ਪਰ ਅੰਸ਼ਾ ਅਵਤਾਰ ਨੇ, ਅੰਸ਼ਾ ਅੰਸ਼ਕ ਅਵਤਾਰ ਨੇ, ਪੂਰਾ ਰਾਮ ਨਹੀਂ ਇਹਨਾਂ 'ਚ ਕਿਸੇ 'ਚ ਵੀ। ਪੂਰਾ ਰਾਮ ਜਦ ਹੋਊਗਾ ਜਦ ਜਾਗ ਜੂਗਾ। ਇਹ ਹਾਲ ਤਾਂ ਸੁਪਨਾ ਦੇਖਦਾ, ਜਿੰਨਾ ਚਿਰ ਸੁਪਨਾ ਦੇਖਦਾ ਬੁੱਧ ਵਿਵੇਕਾ ਨਹੀਂ ਮਿਲੀ, ਓਨਾ ਚਿਰ ਰਾਮ ਹੈ। ਜਿੰਨਾ ਚਿਰ ਸੋਨੇ ਦੇ ਮਿਰਗ ਮਗਰ ਭੱਜਦਾ, ਓਨਾ ਚਿਰ ਰਾਮ ਹੈ। ਸੋਨੇ ਦੇ ਮਗਰ, ਮਾਇਆ ਮਗਰ ਭੱਜਦਾ ਫਿਰ ਉਦੋਂ ਤਾਂ ਸੋਨੇ ਦਾ ਮਿਰਗ ਨਹੀਂ ਹੁੰਦਾ, ਪਤਾ ਮਾਇਆ ਮਗਰ ਪੈਂਦਾ। ਸੋਨੇ ਦਾ ਮਿਰਗ ਤਾਂ ਆਦਮੀ ਦੇ ਹੱਥ ਆਉਂਦਾ ਹੁੰਦਾ ਕਿਤੇ ਨਹੀਂ ਆਉਂਦਾ।
ਬਾਬਾ ਜੀ, ਸੰਤ ਵੀ ਇਹੀ ਹੈ ਜੀ?
ਸੰਤ ਅਵਸਥਾ ਦਾ ਨਾਮ ਰਾਮ ਸੀ। ਰਾਮ ਸੰਤ ਦਾ ਚੇਲਾ ਹੈ,
ਠੀਕ।
ਚੇਲਾ ਨਹੀਂ।
ਸੰਤ ਜਪਾਵੇ ਨਾਮੋ ਚੇਲਾ।
ਉਹ ਛੱਡੋ ਤੁਸੀਂ, ਨਾਮ ਨਹੀਂ ਜਪਾਇਆ ਉਹਨਾਂ ਨੇ।
ਜੀ। ਅੱਛਾ ਜੀ।
ਸੰਤ ਹੈ ਇਹਦਾ ਗੁਰੂ, ਚਾਹੇ ਗੁਰਬਾਣੀ ਅਨੁਸਾਰ ਉਹ ਸੰਤ ਨਹੀਂ ਰਿਸ਼ੀ ਹੈ, ਭੇਖ ਤਾਂ ਸੰਤ ਦਾ ਹੀ ਹੈ। ਤੇ ਸੰਤ ਉਹਦਾ ਗੁਰੂ ਹੈ। ਗੁਰੂ ਬੜਾ ਹੁੰਦਾ, ਰਾਮ ਬੜਾ ਹੁੰਦਾ।
ਗੁਰੂ ਵੱਡਾ ਜੀ।
ਇੱਥੇ ਸਮਝ ਫਰਕ ਹੈ ਹਿੰਦੂਆਂ ਦੇ। ਇੱਕ ਵਿਅਕਤੀ ਹੈ, ਰਾਜਾ ਵੀ ਹੈ, ਪਰ ਉਹਦਾ ਗੁਰੂ ਵੀ ਹੈ। ਆਪਣੇ ਗੁਰੂ ਦੇ ਮਾਰਗਦਰਸ਼ਨ ਵਿੱਚ ਉਹ ਕੰਮ ਕਰ ਰਿਹਾ ਹੈ, ਜੈ ਜਾ ਉਹਦਾ ਗੁਰੂ। ਰਾਜੇ ਦਾ ਫਰਜ਼ ਹੁੰਦਾ ਆਪਣੇ ਗੁਰੂ ਦੇ ਮਾਰਗਦਰਸ਼ਨ ਦੇ ਵਿੱਚ ਰਾਜ ਕਰੇ। ਵਧੀਆ ਰਾਜ ਕੀਤਾ, ਚੰਗਾ ਕੀਤਾ, ਕੁਝ ਗਲਤੀਆਂ ਵੀ ਹੋਈਆਂ ਨੇ, ਉਹ ਇਹਨਾਂ ਨਹੀਂ ਕਰਾਈਆਂ, ਰਾਮ ਨੇ ਨਹੀਂ ਕੀਤੀਆਂ, ਰਾਮ ਤੇ ਮਜਬੂਰੀ 'ਚ ਕਰਾਈਆਂ, ਉਹ ਮਜਬੂਰੀ 'ਚ ਕਰਾਈਆਂ, ਰਾਮ ਨੇ ਨਹੀਂ ਕੀਤੀਆਂ। ਰਾਮ ਨਹੀਂ ਸੀ ਚਾਹੁੰਦਾ ਕਰਨਾ, ਪਰ ਉਹਨੂੰ ਮਜਬੂਰੀ ਕੀਤਾ ਵੀ ਇਹ ਸ਼ਾਸਤਰ ਇਹ ਕਹਿੰਦਾ, ਵੇਦ ਇਹ ਕਹਿੰਦਾ, ਤੂੰ ਕਰ। ਫਿਰ ਹੁਣ ਉਹ ਤਾਂ ਵਿਚਾਰਾ ਚੇਲਾ, ਗੁਰੂ ਤਾਂ ਹੈ ਨਹੀਂ, ਤੇ ਚੇਲਾ ਤਾਂ ਫਿਰ ਹੁਣ ਸਾਡੇ ਤਾਂ ਸਿੱਖਾਂ ਤੇ ਕੀ ਕੁਛ ਕਰਾਤਾ, ਸਿੱਖਾਂ ਦੀ ਨਫ਼ਰਤ ਭਰਤੀ ਸਾਰਿਆਂ ਦੇ ਵਿੱਚ। ਸਿੱਖ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਡਾ, ਕਿ ਸਿੱਖਾਂ ਦਾ ਕਿਵੇਂ ਹੋ ਗਿਆ? ਸਿੱਖ ਕਿੱਥੇ ਦੀ ਜਾ ਬਾਣੀ ਆਈ ਹੈ? ਹਿੰਦੂ ਤੇ ਹਿੰਦੂਆਂ ਖਾਤਰ ਆਈ ਹੈ ਬਾਣੀ। ਸਿੱਖਾਂ ਸਿੱਖ ਤਾਂ ਪੜ੍ਹ ਕੇ ਬਣੇ ਨੇ, ਮੰਨ ਕੇ, ਪੜ੍ਹ ਕੇ ਵੀ ਨਹੀਂ, ਮੰਨ ਕੇ ਬਣੇ ਨੇ, ਤੇ ਹੁਣ ਨਹੀਂ ਬਣ ਸਕਦੇ। ਹੁਣ ਕਿਉਂ ਨਹੀਂ ਬਣ ਸਕਦੇ? ਉਹ ਭਾਈ ਭਗਤ ਕਬੀਰ ਹੈ, ਪਹਿਲਾਂ ਸਤਾਰਾਂ ਪੰਡਤਾਂ ਦੀ ਬ੍ਰਾਹਮਣ ਦੀ ਬਾਣੀ ਹੈ, ਇਹ 'ਚ ਇਹਨੂੰ ਵੇਦ ਬਾਣੀ ਕਿਹਾ ਹੋਇਆ ਹੈ, ਵੇਦ ਧਰਮ ਕਿਹਾ ਹੋਇਆ ਹੈ। ਹੁਣ ਜੇ ਪੜ੍ਹੇ ਲਿਖੇ ਸੀ ਸਾਰੇ ਬ੍ਰਾਹਮਣ, ਅਸਲ 'ਚ ਬ੍ਰਾਹਮਣ ਇਸ ਧਰਮ ਦਾ ਵਿਰੋਧ ਕਰਦਾ, ਅਸਲ ਗੱਲ ਇਹ ਬ੍ਰਾਹਮਣ ਵੇਦ ਦਾ ਵਿਰੋਧ ਕਰਦਾ, ਸਿਮਰਤ ਸ਼ਾਸਤਰ ਵੇਦ ਦਾ ਵਿਰੋਧ ਕਰਦਾ। ਜੇ ਵੇਦ ਦਾ ਵਿਰੋਧ ਨਾ ਕਰਦਾ ਹੁੰਦਾ ਤਾਂ ਜਿਹੜਾ ਸੰਭੂਖ ਹੈਗਾ ਉਹ ਤਾਂ ਭਗਤ ਹੈ, ਉਹਨੂੰ ਕਿਉਂ ਮਾਰਦੇ?
ਕਬੀਰ ਹੈ, ਕਬੀਰ ਦੀ ਬਾਣੀ ਹੈ। ਕਬੀਰ ਦੀ ਸ਼ਿਕਾਇਤ ਕਿਹਨੇ ਕੀਤੀ? ਨਾਮਦੇਵ ਦੀ ਸ਼ਿਕਾਇਤ ਕਿਹਨੇ ਕੀਤੀ? ਪੰਡਤਾਂ ਨੇ ਔਰ ਕਾਜ਼ੀਆਂ ਨੇ ਮਿਲ ਕੇ ਵੀ ਨਾਮਦੇਵ ਕਹਿੰਦਾ ਮੈਂ ਗਊ ਜਿਉਂਦੀ ਕਰ ਦਿੰਦਾ।
ਹਾਂਜੀ।
ਉਹਨੇ ਕਿਹਾ ਨਹੀਂ ਮੈਂ ਗਊ ਜਿਉਂਦੀ ਕਰ ਦਿੰਦਾ। ਉਹ ਜਿਹੜੀ ਗਊ ਕਹਿੰਦੇ ਨੇ, ਉਹ ਗਊ ਨਹੀਂ ਕਿਹਾ ਉਹਨੇ ਜਿਉਂਦੀ ਕਰ ਦੇਣਾ।
ਨਹੀਂ।
ਉਹਨੇ ਉਹ ਗਊ ਕਿਹਾ ਜਿਹੜੀ ਵੇਦ ਵਿੱਚ ਲਿਖੀ ਹੋਈ ਹੈ। ਇਹ ਉਹ ਗਊ ਕਹਿੰਦੇ ਜਿਹੜੀ ਆਹ ਹੈ।